Rajasthan ਦੇ ਢਾਣੀਆਂ ਦੀ ਲੋਕੇਸ਼ਨ ਹੈ। ਇਧਰਲੇ ਪਾਸੇ ਵੀ ਬਾਈ ਨੂੰ ਕਹੂੰਗਾ ਦਿਖਾਉਣਗੇ ਵੀ 1965 ਦੇ ਵਿੱਚ ਪਹਿਲਾਂ ਕੀ ਹਾਲਾਤ ਹੁੰਦੇ ਸੀ ਘਰ ਦੇ। ਦੇਖੋ ਤੁਸੀਂ, 1965 ਦੇ ਬਣੇ ਹੋਏ ਦਰਵਾਜ਼ੇ ਅੱਜ ਵੀ ਪੂਰੇ ਕਾਇਮ ਆ। ਤੇ ਛੱਤ ਦੀ ਗੱਲ ਕਰੀਏ ਤਾਂ ਤੁਸੀਂ ਰੱਖਣ ਦਾ ਊਂ ਤਾਂ ਇਹਨੂੰ ਰੋਸ਼ਨਦਾਨ, ਇਸ ਤਰ੍ਹਾਂ ਰਸੋਈ ਦੇ ਹਾਲਾਤ ਹੁੰਦੇ ਸੀ। ਆਹ ਵੇਖੋ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੇਠ Rajasthan ਦੇ ਵਿੱਚ ਬਣੇ ਪਿੰਡ 41 PTP ਦੇ ਵਿੱਚ ਅੱਜ ਆਪਾਂ ਪਹੁੰਚੇ ਆ ਤੇ 1965 ਦੇ ਬਣੇ ਵੇ ਇੱਕ ਘਰ ਦੀ ਯਾਦ ਤਾਜ਼ਾ ਤੁਹਾਨੂੰ ਕਰਾਵਾਂਗੇ ਤੇ ਤੁਹਾਨੂੰ ਹਾਲਾਤ ਦਿਖਾਵਾਂਗੇ ਵੀ ਅੱਜ ਵੀ ਜਿਹੜੇ Rajasthan ਦੇ ਵਿੱਚ ਲੋਕ ਰਹਿੰਦੇ ਆ, ਉਹ ਕਿੰਨੇ ਸਬਰ ਤੇ ਕਿੰਨੇ ਸੰਤੋਖ ਨਾਲ ਆਪਣਾ ਜੀਵਨ ਆ ਜਿਹੜਾ ਉਹ ਯਾਪਨ ਕਰਦੇ ਆ। ਤੇ ਇਹ ਮੌਕੇ ਤੇ ਜਿਹੜੀ ਤੁਸੀਂ ਆ ਲੋਕੇਸ਼ਨ ਦੇਖ ਰਹੇ ਹੋ, ਇਹ Rajasthan ਦੇ ਢਾਣੀਆਂ ਦੀ ਲੋਕੇਸ਼ਨ ਆ। ਇਧਰਲੇ ਪਾਸੇ ਵੀ ਬਾਈ ਨੂੰ ਕਹੂੰਗਾ ਦਿਖਾਉਣਗੇ। ਇਹ Rajasthan ਦੇ ਵਿੱਚ ਢਾਣੀਆਂ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ ਤੇ ਇੱਕ ਅੰਕਲ ਜੀ ਦੀ ਵੀ ਸਾਡੇ ਨਾਲ ਆ ਤੇ ਇਹਨਾਂ ਦੇ ਘਰ ਦੀ ਤੁਹਾਨੂੰ ਸੈਰ ਕਰਾਵਾਂਗੇ ਵੀ 1965 ਦੇ ਵਿੱਚ ਪਹਿਲਾਂ ਕੀ ਹਾਲਾਤ ਹੁੰਦੇ ਸੀ ਘਰ ਦੇ, ਤੇ ਘਰ ਦੀ ਸੈਰ ਵੀ ਕਰਦੇ ਆ। ਅੰਕਲ ਜੀ, ਨਮਸਕਾਰ।
ਨਮਸਕਾਰ।
इंगा बारे में थोड़ो सो थे बताओ, कद बणेड़ो है?
1965 ਤੋਂ।
ਇਹ ਥੇ ਬਣਾਏ ਹੋਏ ਆ ਥਾਰਾ ਬਜ਼ੁਰਗ?
ਬਜ਼ੁਰਗਾਂ।
ਠੀਕ ਹੈ, ਆਜੋ ਆਪਾਂ ਅੰਦਰ ਚੱਲਦੇ ਹਾਂ। ਇਸ ਕਮਰੇ ਤੋਂ ਘਰ ਦੀ ਜਿਹੜੀ ਸ਼ੁਰੂਆਤ ਆ ਉਹ ਹੁੰਦੀ ਆ। ਇਹ ਦਰਵਾਜ਼ੇ ਵੀ ਉਹਨਾਂ ਸਮਿਆਂ ਦੇ ਹੀ ਆ?
ਉਹਨਾਂ ਦੇ।
ਆਹ ਦੇਖੋ ਤੁਸੀਂ, 1965 ਦੇ ਬਣੇ ਹੋਏ ਦਰਵਾਜ਼ੇ ਅੱਜ ਵੀ ਪੂਰੇ ਕਾਇਮ ਆ। ਲੱਕੜ ਦਾ ਬਣਿਆ ਹੋਇਆ ਦਰਵਾਜ਼ਾ। ਤੇ ਛੱਤ ਦੀ ਗੱਲ ਕਰੀਏ ਤਾਂ ਤੁਸੀਂ ਵੇਖੋ, ਬਾਲਿਆਂ ਵਾਲੀ ਛੱਤ ਆ ਇਹ। ਤੇ ਅੱਜ ਵੀ ਕਾਇਮ ਆ, ਪੱਖਾ ਲੱਗਿਆ ਹੋਇਆ। ਤੇ ਆ ਜਿਹੜੀਆਂ ਫੋਟੋਆਂ, ਮੇਰੇ ਹਿਸਾਬ ਨਾਲ ਇਹ ਫੋਟੋਆਂ ਵੀ ਬਾਹਲੀਆਂ ਪੁਰਾਣੀਆਂ ਹੋਣਗੀਆਂ।
ਨਾ, ਆਹ ਤਾਂ 20 ਸਾਲ ਹੋਏ, 1993 ਦੀ ਹੈ।
ਠੀਕ ਆ। ਇਹ ਚੀਜ਼ਾਂ ਨੂੰ ਜਦੋਂ ਤੁਸੀਂ ਵੇਖੋਗੇ ਤਾਂ ਜਿਹੜੇ ਬੰਦਿਆਂ ਨੇ ਪਹਿਲਾਂ ਸਮਾਂ ਜਿਹੜਾ ਆਪਣਾ ਜ਼ਿੰਦਗੀ ਦਾ ਪਿੰਡਾਂ 'ਚ ਲੰਘਾਇਆ ਹੋਇਆ ਜਾਂ ਜਿਨ੍ਹਾਂ ਦਾ ਵਾਸਤਾ ਕੱਚੇ ਘਰਾਂ ਨਾਲ ਰਿਹਾ ਹੋਇਆ, ਉਹ ਇਸ ਚੀਜ਼ ਤੋਂ ਜਾਣੂ ਹੋਣਗੇ। ਤੇ ਇਹਦੇ ਬਾਰੇ ਅੰਕਲ ਜੀ ਨੂੰ ਪੁੱਛਦੇ ਆ, ਇਹਦਾ ਕੀ ਕਾਰਨ ਹੈ ਜਿਹੜੀ ਆ ਜਗ੍ਹਾ ਰੱਖਣ ਦਾ? ਊਂ ਤਾਂ ਇਹਨੂੰ ਰੋਸ਼ਨਦਾਨ ਕਹਿੰਦੇ।
ਰੋਸ਼ਨਦਾਨ ਹੀ ਹੈ, ਜੰਗਲਾ ਕਹਿੰਦੇ ਵੀ ਆ।
ਜੰਗਲਾ ਕਹਿ ਦਿੰਦੇ ਸੀ।
ਚੀਜ਼ ਰੱਖਣ ਵਾਸਤੇ ਹੁੰਦੀ ਪਹਿਲਾਂ।
ਹਵਾ ਵੀ ਕ੍ਰੋਸਿੰਗ ਵਾਸਤੇ ਵੀ ਹੁੰਦੀ ਸੀ।
ਹਵਾ ਵਾਸਤੇ।
ਤੇ ਦੇਖੋ ਤੁਸੀਂ, 1965 ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਘਰ ਦੇ ਅੰਦਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਆਜੋ, ਰਸੋਈ ਵੀ ਦਿਖਾਉਂਦੇ ਹਾਂ ਤੁਹਾਨੂੰ, ਜਿਹੜੀ ਤਕਰੀਬਨ 1965 ਦੇ ਵਿੱਚ ਇਹ ਬਣੀ ਹੋਈ ਹੈ। ਆਹ ਦੇਖੋ, ਹਾਰੀ ਦਿਖਾ ਦਿਓ।
ਇਹ ਤਾਂ ਬਾਅਦ 'ਚ ਹੀ ਹੈ।
ਆਹ ਦੇਖੋ, ਪਹਿਲਾਂ ਇਸ ਤਰ੍ਹਾਂ ਰਸੋਈ ਦੇ ਹਾਲਾਤ ਹੁੰਦੇ ਸੀ। ਆਹ ਵੇਖੋ, ਇਹ ਆਪਣੇ ਆਪ 'ਚ ਇੱਕ ਪਰਿਭਾਸ਼ਾ ਸਬਰ ਤੇ ਸੰਤੋਖ ਨਾਲ ਜੀਵਨ ਯਾਪਨ ਕਰਨ ਦੀ। ਇਹ ਚੀਜ਼ਾਂ ਹੁਣ Rajasthan ਦੇ ਜਿਹੜੇ ਥੇੜ ਪਿੰਡ ਆ ਉਹਨਾਂ ਦੇ ਵਿੱਚ ਹੀ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਤੇ ਜੇ ਪੰਜਾਬ ਦੀ ਗੱਲ ਕਰੀਏ ਜਾਂ ਸ਼ਹਿਰਾਂ ਦੀ ਗੱਲ ਕਰੀਏ ਉੱਥੇ ਤੁਹਾਨੂੰ ਨਹੀਂ ਦੇਖਣ ਨੂੰ ਮਿਲਣਗੀਆਂ। ਚਾਹੇ ਆਹ ਭਾਂਡੇ ਵੇਖ ਲਓ ਤੁਸੀਂ, ਇਹ ਪਿੱਤਲ ਦੀ ਆ, ਮਿੱਟੀ ਦੀ ਹਾਂਡੀ ਅੱਜ ਵੀ Rajasthan ਵਾਲਿਆਂ ਨੇ ਸੰਭਾਲ ਕੇ ਰੱਖੀ ਵੀ ਆ। ਚੁੱਲ੍ਹੇ ਵੀ ਹੁਣ ਬਹੁਤ ਘੱਟ ਤੁਹਾਨੂੰ ਦੇਖਣ ਨੂੰ ਮਿਲਣਗੇ। ਪਿੰਡਾਂ ਦੇ ਵਿੱਚ ਕੁਝ ਲੋਕ ਹੈਗੇ ਆ ਜਿਹੜੇ ਇਸ ਚੀਜ਼ ਨੂੰ ਸੰਭਾਲ ਕੇ ਜਿਨ੍ਹਾਂ ਨੇ ਰੱਖਿਆ ਹੋਇਆ। ਤੇ ਕਮਰਾ ਵੀ ਤੁਹਾਨੂੰ ਦਿਖਾਉਂਦੇ ਹਾਂ, 1965 ਦਾ ਬਣਿਆ ਹੋਇਆ।
ਉਹ ਸਾਰੋਂ ਪੁਰਾਣਾ ਹੈ, 1964-65 ਹੋਈ ਹੈ।
ਉਹ ਕਮਰੋ ਵੀ 1964-65 ਦਾ।
ਹਾਂ, ਉਹ ਸਾਰੋਂ ਪਹਿਲਾਂ ਬਣਾਏ 1964-65 में।
ਠੀਕ ਹੈ। ਥੇ ਆਪ ਵੀ ਟਾਈਮ ਬਜ਼ੁਰਗਾਂ ਬਣਾਏ ਹੋਏ।
ਬਜ਼ੁਰਗਾਂ ਨੇ ਬਣਾਏ ਉਹ।
ਇਹਦੀ ਸੰਭਾਲ ਵਾਸਤੇ ਫਿਰ ਤੁਸੀਂ
ਲੀਪਾ ਪੋਚੀ।
ਕਿੰਨੇ ਕੁ ਟਾਈਮ ਬਾਅਦ ਕਰਨੀ ਪੈਂਦੀ ਹੈ?
6 ਮਹੀਨਾ ਸਾਲ।
ਠੀਕ, ਮਿੱਟੀ ਦੀ ਤੇ ਥੱਲੇ ਗੋਬਰ ਨਾਲ ਉਹ ਘਰ।
ਹਾਂ, ਮਿੱਟੀ। ਹਾਂ, ਗੋਬਰ।
ਠੀਕ ਆ। ਤੇ ਪਿੰਡ ਦੇ ਵਿੱਚ ਹੋਰ ਵੀ ਇੱਥੇ ਕੱਚੇ ਘਰ?
ਹਾਂ, ਹੈਗੇ।
ਠੀਕ ਆ। ਸ਼ਹਿਰਾਂ 'ਚ ਨਹੀਂ ਮਤਲਬ?
ਨਹੀਂ, ਸ਼ਹਿਰਾਂ ਨਹੀਂ ਹੈ।
ਠੀਕ ਆ। ਤੇ ਆਹ ਲੋਕੇਸ਼ਨ ਜਿਹੜੀ ਆਪਾਂ ਖੜੇ ਆ, ਇਹ ਥੋੜਾ ਜਿਹਾ ਦੱਸੋ ਵੀ ਐਗਜ਼ੈਕਟ ਲੋਕੇਸ਼ਨ ਕੀ ਆ?
ਕੀ ਹੈ? 41 PTP ਹੈ। ਮੰਨੀ ਵਾਲੀ।
41 PTP ਇਹ ਲੋਕੇਸ਼ਨ ਆ, ਮੰਨੀ ਵਾਲੀ ਇਹਦੇ ਨਾਲ ਰਹਿ ਜਾਂਦਾ ਤੇ ਸਾਦੁਲ ਸ਼ਹਿਰ ਤਹਿਸੀਲ ਦੇ ਵਿੱਚ ਇਹ ਜਗ੍ਹਾ ਤੇ ਗੰਗਾਨਗਰ ਦੇ ਵਿੱਚ ਇਹ ਲੋਕੇਸ਼ਨ ਪੈਂਦੀ ਹੈ। ਤੇ ਇਸ ਏਰੀਏ ਦੀ ਗੱਲ ਕਰੀਏ ਤਾਂ ਕਾਫੀ ਫਿਲਮਾਂ ਦੀ ਵੀ ਸ਼ੂਟਿੰਗ ਇਸ ਏਰੀਏ ਦੇ ਵਿੱਚ ਹੋਈ ਹੈ ਤੇ ਇੱਕ ਦੋ ਲੋਕੇਸ਼ਨਾਂ ਤੁਹਾਨੂੰ ਫਿਲਮਾਂ ਦੀਆਂ ਵੀ ਦਿਖਾਵਾਂਗੇ, ਚਾਹੇ ਸੁਫਨਾ ਮੂਵੀ ਦੀ ਗੱਲ ਕਰੀਏ, ਚਾਹੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਮੀ ਸ਼ੇਰਗਿੱਲ ਦੀ ਤੇ ਸਿੰਮੀ ਚਹਿਲ ਦੀ ਇੱਕ ਫਿਲਮ ਆ ਰਹੀ ਆ ਬੇਬੇ, ਉਸ ਫਿਲਮ ਦੀ ਵੀ ਸ਼ੂਟਿੰਗ ਥੋੜੇ ਦਿਨ ਪਹਿਲਾਂ ਹੀ ਇਸ ਪਿੰਡ ਦੇ ਵਿੱਚ ਹੋਈ ਆ ਤੇ ਉਹ ਜਗ੍ਹਾ ਤੇ ਵੀ ਤੁਹਾਨੂੰ ਲੈ ਕੇ ਚੱਲਾਂਗੇ।
ਬੇਬੇ, ਹਾਂ। 41 PTP, ਹਾਂ।
ਤੇ ਇਹ ਜਿਹੜੇ ਮੌਕੇ ਤੇ ਹਾਲਾਤ ਤੁਹਾਨੂੰ ਦਿਖਾ ਰਹੇ ਆ 1965 ਦੇ ਬਣੇ ਘਰ ਦੀ। ਇੱਧਰਲਾ ਕਮਰਾ ਵੀ ਦਿਖਾ ਦਿਓ। ਅੱਜ ਤੋਂ 20-30 ਸਾਲ ਪਹਿਲਾਂ ਦੀ ਤੁਹਾਨੂੰ ਫੀਲਿੰਗ ਆਊਗੀ ਇਹਨੂੰ ਦੇਖ ਕੇ। ਉਹ ਜਾਰ ਦੀ ਗੱਲ ਕਰੀਏ, ਦੇਖੋ ਪਹਿਲਾਂ ਅਚਾਰ ਵਾਲੇ ਇਹ ਜਿਹੇ ਹੁੰਦੇ ਸੀ, ਹੁਣ ਆਹ ਚੀਜ਼ਾਂ
ਆ तो छत बाद में लगाई है, कमरा तो जद गई है।
ਆਹ ਦੇਖੋ, ਆਹ ਚੀਜ਼ ਵੀ ਹੁਣ ਦੇਖਣ ਨੂੰ ਨਹੀਂ ਮਿਲਦੀ। ਜਿਹੜੇ ਪਲਾਸਟਿਕ ਵਾਲੇ ਡੱਬੇ ਆ ਉਹਨਾਂ ਨਾਲ ਅੱਜ ਦੇ ਸਿਸਟਮ ਚੱਲ ਰਿਹਾ। ਇਹਨਾਂ ਇੱਥੇ ਥਾਰੀ ਭਾਸ਼ਾ ਨੂੰ ਕੋ ਜਾਰ।
वो जार ही बोले ही है, चीनी को ले बर्तन है।
ਠੀਕ। ਤਾਂ ਦੋਸਤੋ, ਇਹ ਸੀ 1965 ਦੇ ਵਿੱਚ ਬਣੇ ਇੱਕ ਘਰ ਦੀ ਝਲਕ ਜੋ ਕਿ ਥੇੜ Rajasthan ਦੇ ਵਿੱਚ ਆ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।